ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਹੈ। ਇਹਦੇ ਕੋਲ ਪਹਿਲਾਂ ਟੋਟਲ ਜਰਸੀ ਨਗ ਆਉਂਦੇ ਸੀ, ਪਰ ਹੁਣ ਨਾਲ ਐਚ ਐਫ ਵੀ ਆਉਣ ਲੱਗ ਗਈ। ਪਰ ਜਦੋਂ ਜਰਸੀ ਦਾ ਕੰਮ ਕੀਤਾ ਤਾਂ ਲਿੰਕ ਬਣੇ ਹੋਏ ਹੁੰਦੇ ਆ, ਉਸੇ ਤਰ੍ਹਾਂ ਜਰਸੀ ਅੱਜ ਫੇਰ ਤੁਹਾਨੂੰ ਦਿਖਾਉਣੀ ਹੈ। ਦੋਨੇ ਵਹਿੜਾਂ ਇਹ ਸੂਈਆਂ ਸਵਾਈਆਂ ਅੱਜ ਜਰਸੀ ਦਿਖਾਊਂਗਾ, ਦੋ ਐਚ ਐਫ ਦਿਖਾਊਂਗਾ ਤੇ ਦੋ ਗੱਭਣ ਵੱਛੀਆਂ ਦਿਖਾਊਂਗਾ। ਟੋਟਲ ਨਗ ਛੇ ਇਸ ਵੀਡੀਓ ਦੌਰਾਨ ਰਹਿਣਗੇ, ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਪਸੰਦ ਆਉਂਦਾ ਉਹਦੀ ਤਸੱਲੀ ਕਰਨ ਦਾ ਹੱਕ ਹੈ ਤੇ ਜ਼ਰੂਰ ਕਰਿਆ ਕਰੋ। ਆਓ ਸ਼ੁਰੂਆਤ ਕਰੀਏ ਪਹਿਲੇ ਨੰਬਰ ਵਾਲੀ ਵਹਿੜ ਤੋਂ, ਇਧਰਲੇ ਪਾਸੇ ਜਿਹੜੀ ਸੂਈ ਸਵਾਈ ਜਰਸੀ ਖੜੀ ਹੈ ਇਹਦੇ ਤੋਂ। ਸੰਦੀਪ ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਜਿਹੜੀਆਂ ਦੋ ਜਰਸੀ ਪਹਿਲਾਂ ਦਿਖਾਵਾਂਗੇ, ਪਹਿਲੇ ਨੰਬਰ ਵਾਲੀ ਵਹਿੜ ਕਿੰਨਵਾਂ ਸੂਆ ਸੂਪੀ ਬਾਈ?
ਬਾਈ ਆਪਣੇ ਕੋਲ ਤਿੰਨ ਕੱਲ, ਤਿੰਨੇ ਵਹਿੜਾਂ ਕੱਲ ਸੂਈਆਂ ਜੀ।
ਠੀਕ ਹੈ।
ਤਿੰਨਾਂ ਦੀ ਜੇਰ ਕੰਪਲੀਟ ਆ, ਵੀਡੀਓ ਹੈਗੀ ਆ ਜੀ।
ਠੀਕ ਹੈ।
ਤੇ ਤਿੰਨਾਂ ਹੀ ਵਹਿੜਾਂ ਦੀ ਬਾਈ ਦੋ ਦੋ ਡੰਗ ਚਵਾਈ ਹੋਈ ਵੀ ਆ ਜੀ।
ਠੀਕ ਹੈ। ਇਹ ਪਹਿਲੇ ਨੰਬਰ ਵਾਲੀ ਦੀ ਡਿਟੇਲ ਦੱਸ ਦਿਓ।
ਹਾਂਜੀ ਹਾਂਜੀ। ਇਹ ਦੋ ਦੰਦ ਆ ਬਾਈ ਤੇ ਮਗਰ ਇਹਦੇ ਵੱਛੀ ਆ ਜੀ।
ਹੂੰ, ਠੀਕ ਹੈ।
ਲੋਕਲ ਵੱਛੀ ਲਈ ਵੀ ਬਾਈ ਆਪਣੀ, ਤੇ ਆ ਇਹਦਾ ਮੰਨ ਕੇ ਚਲੋ ਸੀਮਨ ਮਿਲ ਜੂਗਾ ਸਟਰਾ ਆਪਾਂ ਨੂੰ ਜੀ।
ਹੂੰ, ਠੀਕ ਹੈ।
ਹਾਂਜੀ ਹਾਂਜੀ।
ਰੇਟ ਕੀ ਰਹਿਣਾ ਇਹਦਾ ਸੰਦੀਪ?
ਰੇਟ ਇਹਦਾ ਸਤਾਹਠ ਹਜ਼ਾਰ ਰੁਪਈਆ ਜੀ।
ਤੋਰੀ ਬਈ ਇਹਨੂੰ। ਦੋਸਤੋ ਰੇਟ ਸਤਾਹਠ ਹਜ਼ਾਰ ਰੁਪਇਆ ਹੈ। ਸੂਆ ਪਹਿਲਾ ਸੂਈ ਆ, ਦੋ ਦੰਦ ਹੈ, ਵੱਛੀ ਪਿਓਰ ਜਰਸੀ ਨੂੰ ਜਨਮ ਦਿੱਤਾ ਹੈ। ਆਪ ਇਹਦੀ ਬਰੀਡ ਜਿਹੜੀ ਤੁਸੀਂ ਦੇਖ ਲਓ, ਰੰਗ ਰੂਪ ਜਰਸੀ ਵਾਲਾ, ਥੋੜਾ ਮਾਮੂਲੀ ਕ੍ਰਾਸ ਆ ਜਰਸੀ ਮੰਨਾਂਗੇ ਇਹਨੂੰ। ਥਣ ਹੱਥੀਂ ਚੁਆਈ ਵਾਲਾ ਸੋਹਣਾ ਹੈ। ਕੱਲ ਸੂਈ ਹੈ ਵੈੜ, ਦੋ ਟਾਈਮ ਚੁਆਈ ਇਹਦੀ ਹੋ ਗਈ ਹੈ, ਤੁਸੀਂ ਹਵਾਨਾ ਦੇਖ ਸਕਦੇ ਹੋ।
ਬਾਈ ਚਵਾਈ ਵੀ ਐਡੀ ਚੰਗੀ ਆ ਜੀ, ਜਿਵੇਂ ਕਿਸੇ ਨੇ ਮੰਨ ਕੇ ਚਲੋ ਮੈਂ ਵਾਂਗੂ ਚਵਾਈ ਆ ਜੀ ਇਹਦੀ, ਇੰਨੀ ਮੋਟੀ ਆ ਜੀ।
ਠੀਕ ਹੈ। ਸੋ ਸੋ ਮੱਝਾਂ ਵਾਂਗੂ ਚੁਆਈ ਬਾਈ ਕਹਿੰਦਾ ਵੀ ਇਹਦੀ ਹੈ। ਥਣ ਹੀ ਦੱਸਦਾ, ਖੈਰ ਢਾਂਚਾ ਸੋਹਣਾ ਹੈ, ਬਾਕੀ ਪਸੰਦ ਕਰ ਲਿਓ ਆ ਕੇ। ਰੇਟ ਵੀਡੀਓ 'ਚ ਤੁਹਾਨੂੰ ਦੱਸਤਾ, ਫਿਰ ਵੀ ਜੱਚਦਾ ਆਪਦੇ ਹਿਸਾਬ ਤੇ ਤੁਸੀਂ ਲਾ ਕੇ ਦੇਖਿਓ। ਇਹ ਇਹਦੇ ਨਾਲ ਵੱਛੀ ਹੈ ਸਾਹਮਣੇ।
ਬੱਚਾ ਵਿਖਾ ਦਿਓ ਜੀ, ਬੱਚਾ ਵੀ ਬਹੁਤ ਜ਼ਿਆਦਾ ਵਧੀਆ ਬਾਈ ਇਹਦਾ ਜੀ।
ਸੋ ਇਹ ਵੱਛੀ ਦੋਸਤੋ, ਕੱਚਾ ਨਾੜੂਆ, ਛੋਟਾ ਬੱਚਾ ਦਿਸਦਾ ਤੁਹਾਨੂੰ ਇਹ ਇਹਦੇ ਨਾਲ। ਇਹ ਦੋਸਤੋ ਵੈੜ ਪਹਿਲੇ ਨੰਬਰ ਤੇ ਦੇਖੋ ਤੁਸੀਂ, ਥਣ ਦਾ ਸਾਈਜ਼ ਫੇਰ ਦੇਖੋ, ਹੱਥੀ ਚੁਆਈ ਵਾਲੇ ਚਾਰੇ ਥਣ ਨਿਖੜਵੇਂ ਦਿਸਦੇ ਆ। ਇਹ ਤੋਂ ਇਲਾਵਾ ਇੱਕ ਹੋਰ ਵੈੜ ਬਾਈ, ਇਹ ਕਿੰਨਵਾਂ ਸੂਆ?
ਇਹ ਦੂਜਾ ਸੂਆ ਵੈੜ ਸੂਈ ਆ ਜੀ।
ਹੂੰ,
ਬਾਈ ਹੈ ਇਹਦੇ ਮਗਰ ਮੇਲ ਕਾਫ ਆ, ਪਰ ਬਰੀਡ ਵੱਲੋਂ ਇਹ ਵੀ ਟੌਪ ਆ ਜੀ, ਵੀ ਵਧੀਆ ਬੱਚੇ ਪਾਉਣ ਵਾਲੀ ਆ ਜੀ।
ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹਿਣਾ ਸੰਦੀਪ?
ਹਾਂਜੀ ਹਾਂਜੀ। ਰੇਟ ਇਹਦਾ ਪੈਂਹਠ ਹਜ਼ਾਰ ਰੁਪਈਆ ਜੀ।
ਤੋਰੀ। ਸੋ ਦੋਸਤੋ ਦੂਜਾ ਸੂਆ, ਇਹ ਕੱਲ ਸੂਈ ਹੈ, ਇਕੱਠੀਆਂ ਹੀ ਸੂਈਆਂ ਤਿੰਨ, ਇੱਕ ਐਚ ਐਫ ਤੇ ਦੋ ਜਰਸੀ। ਇਹਨੇ ਵੱਛੇ ਨੂੰ ਜਨਮ ਦਿੱਤਾ। ਇਹਦਾ ਰੇਟ ਪੈਂਹਠ ਹਜ਼ਾਰ ਹੈ। ਹਾਈਟ ਜਰਸੀ ਗਾਵਾਂ ਵਾਲੇ ਹਿਸਾਬ ਤੇ ਹੈ। ਬਾਕੀ ਸੰਦੀਪ ਬਾਈ ਤੁਰੂਗਾ ਸਾਰੀਆਂ ਗਾਵਾਂ ਨਾਲ ਤੇ ਤੁਸੀਂ ਰਿਪੀਟ ਕਰਕੇ ਵੀਡੀਓ ਦੇਖ ਲਓ, ਤੁਹਾਨੂੰ ਜੱਜਮੈਂਟ ਹੋ ਜੂ ਕਿਹੜੀ ਗਾਂ ਦਾ ਕੱਦ ਕਿੰਨਾ ਕੁ ਹੈਗਾ।
ਬਾਈ ਦੁੱਧ ਦੀ ਬਹੁਤ ਚੰਗੀ ਸਟਾਰਟਿੰਗ ਹੈ ਇਹ ਵੈੜ ਦੀ ਵੀ।
ਠੀਕ ਹੈ, ਥਣ ਹੱਥੀਂ ਚਵਾਈ ਵਾਲਾ ਦੱਸੋ।
ਹਾਂਜੀ ਹਾਂਜੀ।
ਸੋ ਦੇਖੋ ਇਹਦਾ ਤੁਸੀਂ ਢਾਂਚਾ, ਥਣ ਸੋਹਣੇ ਆ। ਇਹ ਤੋਂ ਇਲਾਵਾ ਅੱਗੇ ਤੁਹਾਨੂੰ ਐਚ ਐਫ ਦਿਖਾਉਣੇ ਆ। ਸੰਦੀਪ, ਇਹ ਜਿਹੜੀ ਐਚ ਐਫ ਆ ਬਾਈ, ਕਿੰਨਵਾਂ ਸੂਆ ਸੂੰਦੀ ਇਹ?
ਬਈ ਉਹ ਚਾਰ ਦੰਦ ਉਹਨੇ ਚੱਕਣੇ ਸ਼ੁਰੂ ਕੀਤੇ ਆ ਜੀ, ਆਹ ਦੋਂਦੀ ਆ ਹਜੇ, ਦੋਂਦੇ ਕੱਢਣ ਲੱਗੀ ਆ ਜੀ।
ਹੂੰ ਠੀਕ ਹੈ, ਕਿੰਨੇ ਦਿਨ ਲੈ ਜੂਗੀ ਸੂਣ ਚ?
ਇਹਦੇ ਸੋਲਾਂ ਤਰੀਕ ਨੂੰ ਦਿਨ ਪੂਰੇ ਆ ਬਾਈ। ਸਹੀ ਵੀ ਕਈ ਵਾਰੀ ਅਦਰੇਵਾਂ ਕਰਕੇ ਨਾ ਹੀ ਸੂਪੇ, ਉਹ ਵੱਖਰੀ ਗੱਲ ਆ ਜੀ।
ਠੀਕ ਹੈ, ਰੇਟ ਕੀ ਰਹੂਗਾ?
ਰੇਟ ਇਹਨਾਂ ਦਾ ਫੋਨ ਤੇ ਆ ਬਾਈ।
ਤੋਰੀ ਰੇਟ ਫੋਨ ਤੇ ਦੋਸਤੋ। ਸੂਆ ਪਹਿਲਾ, ਦੋ ਦੰਦ ਵੈੜ, ਸੋਹਣਾ ਢਾਂਚਾ, ਫਿਕਸ ਜਿਹਾ ਹਵਾਨਾ, ਥਣਾਂ 'ਚ ਅਜੇ ਕੋਈ ਪਸਮਾ ਨਹੀਂ ਹੈ। ਡੱਬੀ ਵੈੜ ਸੋਹਣੇ ਸਟਰਕਚਰ ਦੀ ਤੇ ਫਿਕਸ ਹਵਾਨਾ ਤੁਸੀਂ ਦੇਖੋ ਇਹਦਾ, ਉੱਤੋਂ ਸਿੱਧੀ ਹੈ ਬਿਲਕੁਲ। ਬਾਕੀ ਪੁੜਿਆਂ ਦੀ ਚੜਾਈ ਚੜੂਈ ਚੰਗੀ ਹੈ ਇਹਦੇ। ਮੋੜ ਲਈ ਬਈ ਵਾਪਸ। ਸੋ ਵੈਸੇ ਦਿਨ ਹਜੇ ਪਏ ਆ ਸੂਣ ਚ, ਪਰ ਗਾਵਾਂ ਦੀ ਇਹ ਖਾਸ ਗੱਲ ਰਹਿੰਦੀ ਹੈ ਵੀ ਉਹ ਦਰੇਵਾਂ ਕਰਕੇ ਕਈ ਵਾਰ ਇਹ ਕੱਚੀਆਂ ਹੀ ਸੂ ਪੈਂਦੀਆਂ। ਹਾਲਾਂਕਿ ਇਹਦੀ ਤਿਆਰੀ ਫੁੱਲ ਹੈ, ਕੱਚੀ ਨਹੀਂ ਕਵਾਂਗੇ, ਪਰ ਮਤਲਬ ਇਹ ਪਹਿਲਾਂ ਸੂ ਪੈਂਦੀਆਂ ਕਈ ਵਾਰ। ਹਜੇ ਇੰਨੇ ਦਿਨ ਹੋਰ ਲੈ ਗਈ ਤਾਂ ਇਹਨੂੰ ਤੁਰਨਾ ਔਖਾ ਹੋ ਜਾਊਗਾ। ਅੱਜ ਵੀ ਲੱਤਾਂ ਖੋਲ ਕੇ ਹੀ ਤੁਰਦੀ ਹੈ ਕਿਉਂਕਿ ਹਵਾਨਾ ਬਿਲਕੁਲ ਫਿਕਸ ਜਿਹਾ ਦਿਸਦਾ ਹੈ। ਇੱਕ ਵੈੜ ਸੂਈ ਸਵਾਈ ਤੁਹਾਨੂੰ ਦਿਖਾ ਦਿੰਦੇ ਹਾਂ, ਇਹਦੇ ਨਾਲ ਬੱਚਾ ਵੱਛੀ ਹੈ। ਵੱਛੀ ਹੈ ਸੰਦੀਪ ਇਹਦੇ ਨਾਲ?
ਇਹਦੇ ਨਾਲ ਵੱਛੀ ਆ ਬਾਈ, ਦੋਨੇ ਵੱਛੀਆਂ ਬਾਈ।
ਹੂੰ
ਆਪਣੇ ਤੋਂ ਨਾ ਜੀ ਮੁੰਡਾ ਜਰਸੀ ਲੈ ਕੇ ਜਾਂਦਾ ਜੀ, ਜਰਸੀ ਵਹਿੜਾਂ ਦਿੱਤੀਆਂ ਜੀ ਤੇ ਉਹਨੇ ਆਪਾਂ ਨੂੰ ਸੱਦ ਕੇ ਵੱਛੀਆਂ ਦਿੱਤੀਆਂ ਬਾਈ ਦੋਨੇ ਹੀ।
ਠੀਕ ਹੈ, ਠੀਕ ਹੈ,
ਹਾਂਜੀ, ਤੇ ਰਿਕਾਰਡ ਉਹਨਾਂ ਦਾ ਆਪਾਂ ਜਦੋਂ ਵੀ ਮੰਨ ਕੇ ਚੱਲੋ ਸੌਦਾ ਹੋ ਗਿਆ ਬਾਈ, ਭਲਾ ਨੰਬਰ ਵੀ ਦੇ ਦਾਂਗੇ ਇੱਥੋਂ ਤਾਈਂ।
ਠੀਕ ਹੈ। ਰੇਟ ਇਹਦਾ ਕੀ ਰਹਿਣਾ?
ਰੇਟ ਇਹਦਾ ਵੀ ਫੋਨ ਤੇ ਆ ਜੀ।
ਤੋਰੀ ਬਾਈ, ਰੇਟ ਫੋਨ ਤੇ ਆ ਦੋਸਤੋ। ਸੂਆ ਪਹਿਲਾ ਸੂਈ ਹੈ, ਚਾਰ ਦੰਦ ਵੈੜ ਹੈ, ਸੋਹਣਾ ਰੰਗ ਇਹਦਾ ਵੀ, ਥਣ ਹੱਥੀਂ ਚੁਆਈ ਵਾਲਾ ਹੈ। ਬਾਕੀ ਹਜੇ ਭਲੂਣ ਚ ਹੈ ਕੁਛ, ਹਵਾਨਾ ਫਿਕਸ ਜਿਹਾ ਰੱਖੂਗੀ। ਸੂਈ ਇਹ ਥੋੜਾ ਜਿਹਾ ਬਾਈ ਕਹਿੰਦਾ ਵੀ ਉਪਰਾ ਮੰਨ ਕੇ ਥੋੜਾ ਪਹਿਲਾਂ ਹੈ, ਪਰ ਤਿਆਰੀ ਠੀਕ ਹੈ। ਖੈਰ ਰੇਟ ਪੁੱਛ ਲਿਓ ਬਾਈ ਤੋਂ ਕੀ ਡਿਮਾਂਡ ਕਰਦਾ। ਲੱਤਾਂ ਲੁੱਤਾਂ ਦੀ ਮਜ਼ਬੂਤ ਹੈ, ਥਣਾਂ 'ਚ ਬਿੱਥੀ ਸੋਹਣੀ ਤੇ ਵੱਛੀ ਵਾਲੀ ਹੈ ਇਹ ਵੈੜ, ਚੌਕ ਵਾਲੇ ਦੰਦ ਚੱਕ ਰਹੀ ਹੈ। ਸੋ ਦੇਖੋ ਤੁਸੀਂ ਇਸ ਵੈੜ ਨੂੰ ਦੋਸਤੋ, ਇਹਦੇ ਨਾਲ ਫੀਮੇਲ ਕਾਫ ਹੈ। ਮੈਂ ਵੱਛੀ ਤੁਹਾਨੂੰ ਇਹਦੀ ਦਿਖਾ ਦੂੰਗਾ ਇੱਕ ਵਾਰ। ਵੱਛੀ ਵਾਲੀ ਵੈੜ ਜੇ ਕੋਈ ਭਰਾ ਖਰੀਦਣੀ ਚਾਹੁੰਦਾ, ਇਹਦੇ ਵਾਂਗੂ ਹੀ ਵੱਛੀ ਦਾ ਢਾਂਚਾ ਹੈ, ਇਹਦੇ ਵਾਂਗੂ ਹੀ ਸਟਰਕਚਰ ਦਿਸਦਾ। ਬਾਕੀ ਤੁਸੀਂ ਆ ਕੇ ਦੇਖ ਲਿਓ ਜੇ। ਇਹ ਦੋ ਐਚ ਐਫ ਨਗ ਤੇ ਦੋ ਜਰਸੀ ਦਿਖਾ ਦਿੰਦਾ। ਸੋ ਦੋਸਤੋ ਇਹਨਾਂ 'ਚ ਇੱਕ ਇਹ ਸੰਦੀਪ, ਇਹ ਤਾਂ ਗੱਭਣ ਹੈ ਵੱਛੀ ਬਾਈ?
ਬਾਈ ਇੱਕ ਮਹੀਨਾ ਬਾਕੀ ਆ ਇਹਦਾ ਅੱਜ ਹੀ, ਤੇ ਮੂੰਹੋਂ ਦੋ ਦੰਦ ਆ ਜੀ।
ਠੀਕ ਹੈ, ਦੋ ਦੰਦ ਇੱਕ ਮਹੀਨਾ, ਪਰਾਂ ਨੂੰ ਜਾਣ ਦੇ ਨੂੰ ਅੰਦਰ ਨੂੰ।
ਹਾਂਜੀ ਹਾਂਜੀ।
ਇੱਕ ਮਹੀਨਾ ਬਾਕੀ, ਦੋ ਦੰਦ ਸਾਂਭ ਲਓਗੇ ਇੱਕ ਮਹੀਨੇ 'ਚ ਰਾਜੀ ਵੀ ਹੋ ਜੂਗੀ ਤੇ ਹਵਾਨਾ ਵੀ ਸੋਹਣਾ ਰੱਖੂਗੀ, ਥਣ ਚੰਗੇ ਰਹਿਣਗੇ। ਹੁਣ ਦੀ ਘੜੀ ਜਿੱਦਾਂ ਦਾ ਇਹਦਾ ਸਟਰਕਚਰ ਆ ਉਹ ਤੁਸੀਂ ਵੀਡੀਓ 'ਚੋਂ ਦੇਖ ਲਓ। ਦੋ ਦੰਦ ਵੱਛੀ, ਇੱਕ ਮਹੀਨਾ ਬਾਕੀ ਹੈ। ਸੰਦੀਪ ਰੇਟ ਕੀ ਰਹੂਗਾ ਬਾਈ?
ਰੇਟ ਬਈ ਇਹ ਇੱਕ ਆ ਬੱਚਾ ਜੀ ਦਸ ਗਿਆਰਾਂ ਮਹੀਨਿਆਂ ਦਾ ਜੀ, ਜੋੜੇ ਦਾ ਪਚਾਸੀ ਹਜ਼ਾਰ ਰੁਪਈਆ ਜੀ।
ਹੂੰ ਠੀਕ ਹੈ, ਇਹਨੂੰ ਵੀ ਘੁਮਾ।
ਇਹਦੇ ਕੋਈ ਫੋਟ ਛਾਂਗ ਨਹੀਂ ਬਾਈ, ਸਾਫ ਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਸੋ ਦੋਸਤੋ ਬੱਚਾ ਛੋਟੀ ਉਮਰ ਦੀ ਵੱਛੀ, ਪਚਾਸੀ ਹਜ਼ਾਰ ਜੋੜੇ ਦੀ ਡਿਮਾਂਡ ਹੈ।
ਜਰਸੀ ਵਾਲਾ ਸ਼ੌਂਕ ਪੂਰਾ ਕਰਨਾ ਤਾਂ ਇੱਕ ਬੱਚਾ ਗੱਭਣ ਹੋਣ ਵਾਲਾ ਜਿਹਦੇ ਤੁਸੀਂ ਸੈਕਸਡ ਸੀਮਨ ਲਵਾ ਸਕਦੇ ਹੋ, ਹੋਰ ਮਹੀਨੇ ਤੱਕ ਏ ਆਈ ਹੋ ਜੂਗੀ ਆਰਾਮ ਦੇ ਨਾਲ। ਇਹ ਤੁਸੀਂ ਵੱਛੀ ਨਾਲ ਖਰੀਦ ਸਕਦੇ ਹੋ। ਤੇ ਇਹ ਤੋਂ ਇਲਾਵਾ ਇੱਕ ਗਾਂ, ਇੱਕ ਵੈੜ ਜਿਹੜੀ ਦੋ ਦੰਦ ਦਾ ਦੋਸਤੋ, ਇੱਕ ਮਹੀਨਾ ਬਾਕੀ ਹੈ, ਇਹ ਵੀ ਤੁਸੀਂ ਲਿਜਾ ਸਕਦੇ ਹੋ। ਬਾਕੀ ਜਿਹੜਾ ਵੀ ਪਸ਼ੂ ਤੁਹਾਨੂੰ ਚੈੱਕ ਪਾਸ ਕਰਾਉਣ ਦੀ ਲੋੜ ਲੱਗੇ, ਜਿਵੇਂ ਮਹੀਨਾ ਰਹਿੰਦਾ, ਭਾਵੇਂ ਉਹਨੂੰ ਚੈੱਕ ਵੀ ਕਰਾ ਲਓ ਵੀ ਵਾਕਈ ਇੱਕ ਮਹੀਨੇ ਨੂੰ ਸੂ ਜਾਂ ਕੋਈ ਪੰਜ ਸੱਤ ਦਿਨ ਵੱਧ ਘੱਟ ਲੈ ਸਕਦੀ ਹੈ, ਉਹ ਤੁਸੀਂ ਪਾਸ ਕਰ ਲਿਓ ਡਾਕਟਰ ਵੀਰ ਆਪਦਾ ਨਾਲ ਲਿਆ ਕੇ। ਤੇ ਇਹ ਵੈੜ ਛੋਟੀ ਉਮਰ ਦੀ ਵੱਛੀ ਹੈ, ਦੰਦੋਂ ਖੀਰੀ ਹੈ, ਗਿਆਰਾਂ ਕੁ ਮਹੀਨੇ ਬਾਈ ਉਮਰ ਦੱਸਦਾ, ਬਾਕੀ ਤੁਸੀਂ ਆ ਕੇ ਦੇਖ ਲਿਓ ਜੇ ਇਸ ਨੂੰ। ਤੇ ਦੋ ਇੱਧਰ ਐਚ ਐਫ ਤੁਹਾਨੂੰ ਦਿਖਾਈਆਂ ਤੇ ਦੋ ਹੀ ਪਰਲੇ ਪਾਸੇ ਜਰਸੀ ਖੜੀਆਂ। ਚੁਆਇਸ ਤੁਹਾਡੀ ਆਪਣੀ, ਨਸਲਾਂ ਦੋਨੇ ਹੀ ਖੜੀਆਂ ਇੱਥੇ, ਤੁਸੀਂ ਦੇਖ ਲਓ ਵੀ ਤੁਹਾਨੂੰ ਕਿਹੜਾ ਪਸ਼ੂ ਖਰੀਦਣਾ ਚਾਹੀਦਾ।